ਜੀ
ਇੱਥੇ ਸਾਡੇ ਦੋ ਤਰ੍ਹਾਂ ਦੇ ਪੂਲ ਨੇ। ਇੱਕ ਤਾਂ ਜਿਸ ਤਰ੍ਹਾਂ ਇਹ ਫੈਮਿਲੀ ਪੂਲ ਆ, ਚਾਹੇ ਬੱਚਿਆਂ ਵਾਲਾ ਪੂਲ ਕਹਿ ਲਓ।
ਜੀ ਓਕੇ ਜੀ।
ਇਹਦੇ ਵਿੱਚ ਜਿਹੜੇ ਜ਼ਿਆਦਾ ਛੋਟੇ ਬੱਚੇ ਨੇ ਉਹਦੇ ਲਈ ਇਹ ਛੋਟਾ ਪੂਲ ਆ, ਬਿਲਕੁਲ ਜਿਵੇਂ ਤਿੰਨ ਸਾਲ ਚਾਰ ਸਾਲ ਦਾ ਬੱਚਾ ਆ ਜਾਂਦਾ।
ਜੀ ਓਕੇ ਜੀ।
ਫਿਰ ਉਸ ਤੋਂ ਬਾਅਦ ਫੈਮਿਲੀ ਵਾਲੇ ਜਿਸ ਤਰ੍ਹਾਂ ਹੁੰਦੇ ਨੇ ਕੋਈ, ਇਹ ਇਹ ਸਾਰਾ ਪਾਰਟੀ ਕਰਨੀ ਹੈ ਕਿਸੇ ਨੇ ਕੁਝ ਵੀ, ਕੋਈ ਬਰਥਡੇ ਪਾਰਟੀ, ਕੋਈ ਹੋਰ ਛੋਟੀ ਮੋਟੀ ਪਾਰਟੀ, ਕੋਈ ਇਦਾਂ ਦਾ।
ਜੀ ਜੀ
ਇਹ ਮਲੇਰਕੋਟਲਾ ਰੋਡ ਦੇ ਉੱਪਰ ਜੋ ਤਾਜ ਰਿਜ਼ੋਰਟ ਪੈਲੇਸ ਆ, ਉਹਦੇ ਬਿਲਕੁਲ ਨਾਲ ਵਾਲੀ ਸੜਕ ਤੋਂ ਜਰਖੜ ਤੋਂ ਰਣੀਆਂ ਰੋਡ ਕਹਿੰਦੇ ਨੇ।
ਜੀ
ਬਿਲਕੁਲ ਜਿਵੇਂ ਕਾਰਾਂ ਦੀ ਪਾਰਕਿੰਗ ਅਸੀਂ ਬਾਹਰ ਰੱਖੀ ਆ, ਤੇ ਕਿਉਂਕਿ ਸਕੂਟਰ ਮੋਟਰਸਾਈਕਲ ਦਾ ਥੋੜਾ ਡਰ ਰਹਿੰਦਾ, ਇਸ ਲਈ ਇਹਨਾਂ ਨੂੰ ਅਸੀਂ ਅੰਦਰ ਹੀ।
ਹੈ ਜੀ ਜੀ ਜੀ। ਇਧਰਲੇ ਪਾਸੇ ਬਈ ਇੱਕ ਤੁਹਾਨੂੰ ਇਹਦਾ ਪਲੱਸ ਪੁਆਇੰਟ ਇਹ ਮਿਲੂਗਾ ਬਈ ਨਾਲ ਦੀ ਨਾਲ ਤੁਸੀਂ ਫੂਡ ਵੀ ਇੰਜੋਏ ਕਰ ਸਕਦੇ ਹੋ। ਇਧਰਲੇ ਪਾਸੇ ਨਾਲ ਹੀ ਕੰਟੀਨ ਆ
ਟਾਈਮ ਲਿਮਿਟ ਵੈਸੇ ਤਾਂ ਦੋ ਢਾਈ ਘੰਟੇ 'ਚ ਵੈਸੇ ਬੰਦਾ ਥੱਕ ਹੀ ਜਾਂਦਾ, ਵੈਸੇ ਦੋ ਕੋਈ ਤਿੰਨ ਘੰਟੇ ਵੀ ਲਾ ਲਵੇ ਅਸੀਂ ਕਿਸੇ ਨੂੰ ਰੋਕਦੇ ਨਹੀਂ।
ਜੀ।
ਇੱਕ ਮੈਂ ਤੁਹਾਨੂੰ ਹੋਰ ਪਲੱਸ ਜਿਹੜਾ ਇਹਦੇ ਵਿੱਚ ਸੀਗਾ, ਜਿਸ ਤਰ੍ਹਾਂ ਇਹ ਫੈਮਿਲੀ ਪੂਲ ਛੋਟਾ ਪੂਲ ਆ ਜਿਹੜਾ, ਇਹਦਾ ਪਾਣੀ ਤਕਰੀਬਨ ਇੱਥੇ ਫਿਲਟਰ ਲੱਗਿਆ ਹੋਇਆ।
ਕਲੀਅਰ ਦਾ ਬਣਿਆ ਹੋਇਆ ਜੀ। ਜੀ ਜੀ
ਆਪਣੇ ਲੋਕ ਪੂਲ ਤਾਂ ਬਣਾ ਲੈਂਦੇ ਨੇ, ਲੇਕਿਨ ਫਿਲਟਰ ਵਾਲਾ ਸਰਕਾਰੀ ਪੂਲਾਂ ਦੇ ਵਿੱਚ ਤਾਂ ਹੋ ਸਕਦਾ ਜਿਹੜੇ ਕਾਰਪੋਰੇਸ਼ਨ ਵਗੈਰਾ ਦੇ ਹੁੰਦੇ, ਲੇਕਿਨ ਸਾਡੇ ਤੁਸੀਂ ਇੱਥੇ ਦੇਖੋਗੇ ਅੰਦਰ ਅਸੀਂ ਫਿਲਟਰ ਵੀ ਲਾਇਆ ਹੋਇਆ।
ਜੀ ਜੀ ਠੀਕ ਹੈ ਜੀ ਜੀ।
ਜੇ ਪਾਣੀ ਦੀ ਕੋਈ ਸਮੱਸਿਆ ਹੁੰਦੀ ਹੈ ਫਿਲਟਰ ਚਲਾ ਦਿਓ ਤਾਂ ਘੰਟੇ ਦੋ ਘੰਟੇ 'ਚ ਸਾਫ਼ ਵੀ ਹੋ ਜਾਂਦਾ।
ਮਿੱਤਰੋ, ਐਰਕੀ ਗਰਮੀ ਪੂਰੇ ਜੋਬਨ ਤੇ, ਇਹ ਵੀ ਸ਼ੱਕ ਨਹੀਂ ਵੀ ਐਰਕੀ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਤੇ ਗਰਮੀ ਦਾ ਤੋਹਫਾ ਤੁਹਾਡੇ ਵਾਸਤੇ ਲੈ ਕੇ ਆਏ ਆ। ਇਸ ਟਾਈਮ ਲੁਧਿਆਣੇ ਦੇ ਬਿਲਕੁਲ ਨੇੜੇ ਪਿੰਡ ਪੈਂਦਾ ਜਰਖੜ, ਉੱਥੇ ਖੜੇ ਸੀ ਬਾਈ ਤੇ ਸੀ ਪੂਲ ਜਰਖਲਾਂ ਦੇ ਪਹੁੰਚੇ ਸੀਗੇ। ਇਹ ਸਵੀਮਿੰਗ ਪੂਲ ਆ ਮਿੱਤਰੋ ਤੇ ਟਿਕਟ ਦਾ ਪ੍ਰਾਈਸ ਦਾ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਇੱਕ ਤਾਂ ਆਮ ਪੂਲ ਹੁੰਦਾ ਦੋ ਦੋ ਸੌ ਦੋ ਦੋ ਤੋਂ ਤਿੰਨ ਤਿੰਨ ਸੌ ਰੁਪਏ ਟਿਕਟ ਰੱਖੀ ਹੁੰਦੀ ਹੈ, ਪਰ ਅੱਜ ਜਿਹੜਾ ਤੁਹਾਨੂੰ ਲੈ ਕੇ ਆਇਆ ਨਾ ਇੱਥੇ ਟਿਕਟ ਵੀ ਡੇਢ ਸੌ ਆ ਤੇ ਜਿਹੜੇ ਮੈਂ ਤੁਹਾਨੂੰ ਅੰਦਰ ਜਾ ਕੇ ਸਕੂਨ ਮਿਲਦਾ ਜਿਹੜੀ ਚੀਜ਼ ਦੇਖ ਕੇ, ਉਹ ਦੇਖ ਕੇ ਤੁਹਾਨੂੰ ਪਤਾ ਲੱਗੂ ਵੀ ਹਾਂ ਯਾਰ ਵਾਕਈ ਟਿਕਟ ਦੇ ਵਿੱਚ ਬਹੁਤ ਫਰਕ ਆ। ਮੈਂ ਬੁਲਾਉਣਾ ਬਾਈ ਹੋਰਾਂ ਨਾਲ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ। ਬਸ ਵਧੀਆ।
ਆਪਣੀ ਮੇਨ ਲੋਕੇਸ਼ਨ ਵੀਰੇ ਕੀ ਪੈ ਜਾਂਦੀ ਹੈ?
ਇਹ ਮਲੇਰਕੋਟਲਾ ਰੋਡ ਦੇ ਉੱਪਰ ਜੋ ਤਾਜ ਰਿਜ਼ੋਰਟ ਪੈਲੇਸ ਆ, ਉਹਦੇ ਬਿਲਕੁਲ ਨਾਲ ਵਾਲੀ ਸੜਕ ਤੋਂ ਜਰਖੜ ਤੋਂ ਰਣੀਆਂ ਰੋਡ ਕਹਿੰਦੇ ਨੇ ਇਹਨੂੰ, ਉਸ ਦੇ ਉੱਪਰ ਹੈ ਸੀ ਪੂਲ।
ਜੀ ਜੀ। ਤੇ ਵੀ ਪਿੰਡ ਕਿਹੜਾ ਜੀ ਮੇਨ ਦੱਸਣਾ ਹੋਵੇ? ਜਰਖੜ ਪਿੰਡ ਹੀ ਆ।
ਇਹ ਜਰਖੜ ਜਰਖੜ ਤੋਂ ਰਣੀਆਂ ਵਾਲੀ ਰੋਡ ਦੇ ਉੱਪਰ ਬਣਿਆ ਹੋਇਆ ਪੂਲ।
ਓਕੇ, ਜਰਖੜ ਦੇ ਨਾਲ ਬਈ ਪਿੰਡ ਰਣੀਆਂ ਪੈਂਦਾ, ਉਸ ਰੋਡ ਦੇ ਉੱਤੇ ਪੂਲ ਬਣਿਆ, ਪੂਲ ਦਾ ਨਾਂ ਹੈਗਾ ਸੀ ਪੂਲ ਹਨਾ ਜੀ। ਤੇ ਆਜੋ ਦਿਖਾਈਏ ਜੀ ਫਿਰ ਕਿਹੜੇ ਕਿਹੜੇ ਕੀ ਕੀ ਫੈਸਿਲਿਟੀਆਂ ਮਿਲਣਗੀਆਂ ਜੀ ਆਪਾਂ ਨੂੰ ਇਸ ਵੀ ਡੇਢ ਸੌ ਰੁਪਏ ਦੀ ਟਿਕਟ ਰੱਖੀ, ਬਹੁਤ ਜਾਇਜ਼ ਟਿਕਟ ਰੱਖੀ ਹੋਈ ਆ ਜੀ।
ਹਾਂਜੀ ਹਾਂਜੀ, ਇਹ ਬਿਲਕੁਲ ਜੀ। ਇੱਥੇ ਸਾਡੇ ਦੋ ਤਰ੍ਹਾਂ ਦੇ ਪੂਲ ਨੇ। ਇੱਕ ਤਾਂ ਜਿਸ ਤਰ੍ਹਾਂ ਇਹ ਫੈਮਿਲੀ ਪੂਲ ਆ, ਚਾਹੇ ਬੱਚਿਆਂ ਵਾਲਾ ਪੂਲ ਕਹਿ ਲਓ।
ਜੀ ਓਕੇ ਜੀ।
ਇਹਦੇ ਵਿੱਚ ਬੱਚਿਆਂ ਦੇ ਲਈ ਜਿਹੜੇ ਜ਼ਿਆਦਾ ਛੋਟੇ ਬੱਚੇ ਨੇ ਉਹਦੇ ਲਈ ਇਹ ਛੋਟਾ ਪੂਲ ਆ, ਬਿਲਕੁਲ ਜਿਵੇਂ ਤਿੰਨ ਸਾਲ ਚਾਰ ਸਾਲ ਦਾ ਬੱਚਾ ਆ ਜਾਂਦਾ।
ਜੀ ਓਕੇ ਜੀ
ਫਿਰ ਉਸ ਤੋਂ ਬਾਅਦ ਫੈਮਿਲੀ ਵਾਲੇ ਜਿਸ ਤਰ੍ਹਾਂ ਹੁੰਦੇ ਨੇ ਕੋਈ, ਇਹ ਇਹ ਸਾਰਾ ਪਾਰਟੀ ਕਰਨੀ ਹੈ ਕਿਸੇ ਨੇ ਕੁਝ ਵੀ, ਕੋਈ ਬਰਥਡੇ ਪਾਰਟੀ, ਕੋਈ ਹੋਰ ਛੋਟੀ ਮੋਟੀ ਪਾਰਟੀ, ਕੋਈ ਇਦਾਂ ਦਾ ਕਰ।
ਜੀ ਜੀ। ਅੱਛਾ, ਇਹਦੇ ਵਾਸਤੇ ਜਿਵੇਂ ਹੁਣ ਆਹ ਬੱਚਿਆਂ ਵਾਲਾ ਪੂਲ ਬਣਿਆ ਹੋਇਆ ਇੱਥੇ ਵੀ, ਇਹਦੇ ਵਿੱਚ ਤੁਹਾਡੇ ਬੱਚਿਆਂ ਦੀ ਸੇਫਟੀ ਨੂੰ ਬਹੁਤ ਧਿਆਨ ਰੱਖਿਆ ਗਿਆ ਜੀ ਮਿੱਤਰੋ। ਆਹ ਦੇਖੋ ਇਧਰਲੇ ਪਾਸੇ ਇਹ ਬੱਚਿਆਂ ਵਾਲਾ ਬਣਿਆ ਹੋਇਆ, ਇਹ ਫੈਮਿਲੀ ਕਪਲ ਵਾਲਾ ਹਨਾ ਜੀ।
ਹਾਂਜੀ, ਫੈਮਿਲੀ ਕਪਲ
ਦੇਖ ਸਕਦੇ ਤੁਸੀਂ ਦੂਰ ਦੂਰ ਤੱਕ। ਇਹ ਇੱਥੇ ਜੇ ਕਿਸੇ ਨੇ ਬਈ ਪ੍ਰਾਈਵੇਟ ਉਹ ਪਾਰਟੀ ਕਰਨੀ ਹੋਵੇ
ਬਿਲਕੁਲ। ਇਹ ਹਾਂਜੀ ਹਾਂਜੀ, ਚਾਹੇ ਦਿਨ 'ਚ ਚਾਹੇ ਜਿਹੜਾ ਤੁਹਾਡਾ ਨਾਈਟ ਪਾਰਟੀ ਹੈ, ਕੋਈ ਸ਼ਾਮ ਦਾ ਫੰਕਸ਼ਨ ਆ, ਉਹਦੇ ਲਈ ਉਸ ਉਸੇ ਤਰ੍ਹਾਂ ਦਾ ਪ੍ਰਬੰਧ ਕੀਤਾ ਗਿਆ।
ਜੀ ਜੀ, ਇਹਦਾ ਚਾਰਜ ਉਹਦੇ ਨਾਲੋਂ ਵੱਖਰਾ ਵਾ,
ਹਾਂ, ਇਹ ਦੋ ਸੌ ਰੁਪਈਆ ਦਾ ਪਰ ਪਰਸਨ।
ਇਹਦਾ ਦੋ ਸੌ ਰੁਪਈਆ, ਪੰਜਾਹ ਰੁਪਈਏ ਦਾ ਫਰਕ ਆ ਮਿੱਤਰੋ।
ਹਾਂਜੀ
ਫੈਸਿਲਿਟੀ ਤੁਹਾਨੂੰ ਬਹੁਤ ਮਿਲੂਗੀ ਇੱਥੇ। ਤੇ ਬਾਕੀ ਤੁਹਾਨੂੰ ਇਧਰਲੇ ਪਾਸੇ ਵੀ ਦਿਖਾ ਦਿੰਨੇ ਆ
ਹਾਂ, ਇਹਦੇ ਲਈ ਜਿਸ ਤਰ੍ਹਾਂ ਜਿਹੜਾ ਫੈਮਿਲੀ ਪੂਲ ਆ, ਜਿਹਦਾ ਫੈਮਿਲੀ ਆਉਂਦੀ ਉਹਨਾਂ ਦੇ ਲਈ ਚੇਂਜਿੰਗ ਰੂਮ, ਵਾਸ਼ਰੂਮ ਅਲੱਗ ਆ ਇਹਨਾਂ ਨੂੰ, ਬਿਲਕੁਲ ਇੱਧਰ ਦਿੱਤਾ ਗਿਆ ਵਾਸ਼ਰੂਮ।
ਜੀ। ਜੀ ਜੀ ਜੀ। ਓਕੇ ਓਕੇ, ਮੰਨ ਕੇ ਚਲੋ ਵੀ ਫੈਮਿਲੀ ਵਾਸਤੇ ਅਲੱਗ ਫੈਸਿਲਿਟੀਆਂ ਹੈਗੀਆਂ।
ਹਾਂਜੀ ਹਾਂਜੀ
ਬਾਕੀ ਇਧਰਲੇ ਪਾਸੇ ਆਮ ਪੂਲ ਆ ਗਿਆ, ਜਦੋਂ ਆਪਣੇ ਕਿਸੇ ਸਿੰਗਲ ਬੰਦੇ ਨੇ ਨਹਾਉਣਾ ਹੋਵੇ ਉਹਦੇ ਵਾਸਤੇ ਤੁਹਾਨੂੰ ਦਿਖਾ ਦਿੰਦੇ ਆ ਜੀ।
ਬਿਲਕੁਲ, ਜਿਵੇਂ ਕਾਰਾਂ ਦੀ ਪਾਰਕਿੰਗ ਅਸੀਂ ਬਾਹਰ ਰੱਖੀ ਆ, ਤੇ ਕਿਉਂਕਿ ਸਕੂਟਰ ਮੋਟਰਸਾਈਕਲ ਦਾ ਥੋੜਾ ਡਰ ਰਹਿੰਦਾ, ਇਸ ਲਈ ਇਹਨਾਂ ਨੂੰ ਅਸੀਂ ਅੰਦਰ ਹੀ ਆਪਦੀ ਪਾਰਕਿੰਗ ਲਈ ਇਹਨਾਂ ਸਹੂਲਤ।
ਜੀ ਜੀ ਜੀ। ਇਹਦਾ ਤੁਸੀਂ ਇੱਕ ਹੋਰ ਕਹਿੰਦੇ ਜੀ ਵੀ ਜੇ ਕੋਈ ਬੰਦਾ ਆਮ ਇੱਥੇ ਆਉਂਦਾ ਵੀ ਪਹਿਲਾਂ ਇੱਕ ਵਾਰੀ ਬਈ ਬਾਤ ਕਰੇ ਬਾਹਰਲੇ ਪਾਸੇ।
ਬਿਲਕੁਲ ਜੀ, ਉਹ ਇਸ ਤਰ੍ਹਾਂ ਕਿ ਕਈ ਵਾਰੀ ਕਿਉਂਕਿ ਗਰਮੀ ਦਾ ਮੌਸਮ ਆ, ਤੇ ਜਿਵੇਂ ਲੇਡੀਜ਼ ਲਈ ਜਾਂ ਫੈਮਿਲੀ ਲਈ, ਬੱਚਿਆਂ ਲਈ ਅਲੱਗ ਤੋਂ ਰੱਖਿਆ ਗਿਆ।
ਜੀ ਜੀ ਜੀ
ਇਹ ਆਪਣੇ ਜਿਹੜਾ ਜਨਰਲ ਪੂਲ ਆ, ਇਹਨਾਂ ਲਈ ਬਾਹਰ ਸ਼ਾਵਰ ਲਾਏ ਗਏ ਨੇ ਤੇ ਦੋ ਵਾਸ਼ਰੂਮ ਨੇ ਜੀ।
ਜੀ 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 ਜੀ। ਇਹ ਜਿਵੇਂ ਹੁਣ ਆਹ ਪੂਲ ਬਣਿਆ ਹੋਇਆ ਜੀ ਆਮ ਬੰਦੇ ਵਾਸਤੇ, ਹੁਣ ਜਿਵੇਂ ਕਈ ਵਾਰ ਬੰਦਾ ਵੱਧ ਘੱਟ ਕੱਦ ਦਾ ਹੁੰਦਾ, ਉਹਦੇ ਵਾਸਤੇ ਕੋਈ ਖਤਰੇ ਵਾਲਾ ਸਿਸਟਮ ਤਾਂ ਨਹੀਂ ਹੈਗਾ?
ਤੇ ਇੱਥੇ ਨਹੀਂ ਖਤਰੇ ਵਾਲਾ ਉਦਾਂ ਦਾ ਸਾਡੇ ਆਲੇ ਦੁਆਲੇ ਬਿਲਕੁਲ ਘੱਟੋ ਘੱਟ ਤਿੰਨ ਤੋਂ ਚਾਰ ਉੱਪਰ ਗਾਰਡ ਬੈਠੇ ਹੁੰਦੇ ਨੇ, ਤੇ ਉਹਨਾਂ ਦੀਆਂ ਕਹਿ ਲਓ ਜਿਹਨਾਂ ਨਹੀਂ ਤੈਰਨਾ ਜਾਣਦੇ ਉਹਨਾਂ ਲਈ ਟਿਊਬਾਂ ਹੁੰਦੀਆਂ ਨੇ ਤੇ ਜਾਂ ਜੈਕਟ ਵਗੈਰਾ ਹੈਗੀਆਂ ਨੇ।
ਪਾਣੀ ਦੀ ਉਚਾਈ ਕਿੰਨੀ? ਓਕੇ ਜੀ ਜੀ, ਠੀਕ ਹੈ ਜੀ। ਆ ਜਾਓ ਮਿੱਤਰੋ, ਤੁਹਾਨੂੰ ਦਿਖਾਉਣੇ ਆ ਇਧਰਲੇ ਪਾਸੇ ਬਈ। ਇੱਕ ਤੁਹਾਨੂੰ ਇਹਦਾ ਪਲੱਸ ਪੁਆਇੰਟ ਇਹ ਮਿਲੂਗਾ ਬਈ ਨਾਲ ਦੀ ਨਾਲ ਤੁਸੀਂ ਫੂਡ ਵੀ ਇੰਜੋਏ ਕਰ ਸਕਦੇ ਹੋ। ਇਧਰਲੇ ਪਾਸੇ ਨਾਲ ਹੀ ਕੰਟੀਨ ਆ, ਇਹ ਵੱਖਰੀ ਕੰਟੀਨ ਆ। ਇਹ ਤੋਂ ਤੁਸੀਂ ਵੱਖਰੇ ਹਿਸਾਬ ਦੇ ਨਾਲ ਹੁੰਦਾ ਜੀ ਕਿ ਇਹਦਾ ਇਨਕਲੂਡ ਹੀ ਹੁੰਦਾ ਵਿੱਚ?
ਨਹੀਂ, ਇਨਕਲੂਡ ਟਿਕਟ 'ਚ ਇਨਕਲੂਡ ਕੁਝ ਨਹੀਂ ਹੁੰਦਾ।
ਇਹ ਵੱਖਰਾ ਹੀ ਆ।
ਹਾਂ, ਇਹ ਬਿਲਕੁਲ ਇਹ ਆਪਦੇ।
ਡੇਢ ਸੌ ਰੁਪਈਆ ਇੱਕ ਮੰਨ ਕੇ ਚਲੋ ਇਹਦੀ ਆ, ਮੰਨ ਕੇ ਚਲੋ ਬਾਥ ਕਰਨ ਦੀ ਟਿਕਟ, ਨਹਾਉਣ ਦੀ ਟਿਕਟ ਆ ਡੇਢ ਸੌ ਰੁਪਈਆ। ਬਾਕੀ ਤੁਸੀਂ ਜਿੰਨਾ ਇਧਰਲੇ ਪਾਸੇ ਜੇ ਖਾਣਾ ਪੀਣਾ ਕੁਛ ਇਧਰਲੇ ਪਾਸੇ, ਇਹ ਬਹੁਤ ਵੱਡਾ ਪਲੱਸ ਪੁਆਇੰਟ ਆ ਬਈ ਇੱਥੇ ਤੁਹਾਨੂੰ ਕੰਟੀਨ ਮਿਲ ਜੂਗੀ ਨਾ ਜੀ।
ਹਾਂਜੀ,
ਆਹ ਸਵੀਮਿੰਗ ਪੂਲ ਆ ਗਿਆ ਜੀ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਾਣੀ ਵੀ ਦੇਖ ਸਕਦੇ ਹੋ ਯਾਰ, ਪਾਣੀ ਦੇ ਵਿੱਚ ਦੀ ਮੂੰਹ ਦੇਖਦਾ, ਪੂਰਾ ਸਾਫ਼ ਪਾਣੀ ਆ, ਚੈੱਕ ਕਰੋ ਤੁਸੀਂ। ਬਾਕੀ ਡੇਢ ਸੌ ਰੁਪਈਆ ਤੁਸੀਂ ਦੇਣਾ। ਤੇ ਇਹਦਾ ਟਾਈਮ ਦੀ ਲਿਮਟ ਕੀ ਹੁੰਦੀ ਹੈ ਜੀ?
ਟਾਈਮ ਲਿਮਿਟ ਵੈਸੇ ਤਾਂ ਦੋ ਢਾਈ ਘੰਟੇ 'ਚ ਵੈਸੇ ਬੰਦਾ ਥੱਕ ਹੀ ਜਾਂਦਾ, ਵੈਸੇ ਦੋ ਕੋਈ ਤਿੰਨ ਘੰਟੇ ਵੀ ਲਾ ਲਵੇ, ਅਸੀਂ ਕਿਸੇ ਨੂੰ ਰੋਕਦੇ ਨਹੀਂ, ਕਿਉਂਕਿ ਹਾਂ ਕਿਉਂਕਿ ਹੁਣ ਬੱਚਿਆਂ ਨੂੰ ਛੁੱਟੀਆਂ ਹੋ ਜਾਣੀਆਂ ਨੇ, ਉਹਨਾਂ ਨੇ ਥੋੜਾ ਜਿਹਾ ਜ਼ਿਆਦਾ ਇੰਜੋਏ ਕਰਨ, ਜਿਵੇਂ ਆਹ ਸਲਾਈਡਾਂ ਲਾਈਆਂ ਗਈਆਂ ਨੇ, ਇਹ ਆਮ ਕਿਸੇ ਪੂਲ ਤੇ ਨਹੀਂ ਹੋਣਗੀਆਂ।
ਜੀ ਬਈ ਕੋਈ ਲਿਮਟ ਟਾਈਮ ਦੀ ਹੈਗੀ ਜੀ। ਜੀ। ਇਹ ਸਲਾਈਡ ਨਹੀਂ ਪੂਲ ਤੇ ਨਹੀਂ, ਡੇਢ ਸੌ ਦੀ ਟਿਕਟ ਤਾਂ ਤੁਹਾਨੂੰ ਕਿਤੇ ਵੀ ਨਹੀਂ ਮਿਲਣੀ ਹੈ ਜੀ ਇਹ। ਜੇ ਤੁਹਾਨੂੰ ਇਹ ਕਿਤੇ ਮਿਲਣਗੀਆਂ ਦੋ ਤੋਂ ਤਿੰਨ ਸੌ ਚਾਰ ਸੌ ਟਿਕਟ ਦੇ ਵਿੱਚ ਮਿਲਣਗੀਆਂ ਤੁਹਾਨੂੰ। ਇਸ ਤੋਂ ਵੱਡਾ ਇਹੀ ਮਿਲੂਗਾ ਵੀ ਲੁਧਿਆਣੇ ਵਾਲ ਨੂੰ ਤਾਂ ਇਹੀ ਕਹਿਣਾ ਚਾਹੁੰਦੇ ਆ ਵੀ ਆਪਾਂ ਤੁਸੀਂ ਵੱਡੇ ਵੱਡੇ ਪੂਲਾਂ ਦੇ ਵਿੱਚ ਨਾ ਫਸੋ, ਨਾਲ ਹੀ ਤੁਹਾਡੇ ਪਿੰਡ ਪੈਂਦਾ ਇੱਕ ਜਰਖਰ, ਉੱਥੇ ਆਓ ਬਾਈ। ਕਿਹੜੀ ਫੈਸਿਲਿਟੀ ਜਿਹੜੀ ਤੁਹਾਨੂੰ ਇੱਥੇ ਨਹੀਂ ਮਿਲਦੀ? ਇਧਰਲੇ ਪਾਸੇ ਸਲਾਈਡਾਂ ਲੱਗੀਆਂ ਹੋਈਆਂ, ਜਿਵੇਂ ਮਰਜ਼ੀ ਕਰੀ ਚੱਲੋ। ਕਿਵੇਂ ਆਪਾਂ ਦੇਖਦੇ ਹਾਂ ਬਾਈ, ਆਮ ਪੂਲਾਂ ਦੀ ਟਿਕਟ ਦੋ ਸੌ ਤਿੰਨ ਸੌ ਰੁਪਈਆ ਹੁੰਦੀ, ਮੈਂ ਪਹਿਲਾਂ ਵੀ ਇਹ ਗੱਲ ਬੋਲ ਕੇ ਆਇਆ, ਉਹਦੇ ਵਿੱਚ ਪਰ ਹੁੰਦਾ ਕੱਖ ਨਹੀਂਗਾ। ਤੁਸੀਂ ਆਹ ਪੂਲ ਚੈੱਕ ਕਰੋ, ਡੇਢ ਸੌ ਰੁਪਈਆ ਦੇ ਕੇ ਜਿਹੜੀਆਂ ਤੁਹਾਨੂੰ ਇੱਥੇ ਸੁਵਿਧਾਵਾਂ ਮਿਲਣਗੀਆਂ ਉਹ ਤੁਹਾਨੂੰ ਹੋਰ ਕਿਤੇ ਨਹੀਂ ਮਿਲਣੀਆਂ, ਹੈ ਨਾ ਜੀ। ਤੇ ਬਾਕੀ ਹੋਰ ਦਿਖਾ ਦਿੰਦੇ, ਇਧਰਲੇ ਪਾਸੇ ਪੂਲ ਦਿਖਾ ਦੀ ਬਾਈ, ਉਹ ਜਲਾ ਕੇ ਸਲਾਈਡਾਂ ਵੀ ਦਿਖਾਇਆ ਕਿ ਨਾ। ਤੇ ਬਾਕੀ ਉਧਰਲੇ ਪਾਸੇ ਫੈਮਿਲੀ ਦਾ ਅਲੱਗ ਬਣਿਆ ਹੋਇਆ। ਠੀਕ, ਇਹਦੇ ਟਾਈਮ ਦਾ ਕੀ ਹੁੰਦਾ ਜੀ ਖੁੱਲਣ ਵਾਲਾ ਵੀ ਬੰਦ ਬੁੰਦ ਤਾਂ ਨਹੀਂ ਹੁੰਦਾ ਕਿਤੇ ਬਈ?
ਸਵੇਰੇ ਸੱਤ ਵਜੇ ਸ਼ੁਰੂ ਹੋ ਜਾਂਦਾ ਜੀ, ਤੇ ਰਾਤ ਨੂੰ ਜੇ ਪਾਰਟੀ ਆ ਤਾਂ ਨੌ ਦਸ ਵੀ ਵੱਜ ਜਾਂਦੇ ਨੇ ਜੀ, ਜੇ ਨਹੀਂ ਤਾਂ ਫਿਰ ਅਸੀਂ ਅੱਠ ਵਜੇ ਬੰਦ ਕਰ ਦਿੰਦੇ ਹਾਂ।
ਜੀ ਜੀ, ਠੀਕ ਹੈ ਜੀ। ਜੀ ਬਈ ਜਿਹੜੇ ਬੱਚਿਆਂ ਵਾਲਾ ਬਣਾਇਆ ਹੋਇਆ ਤੁਸੀਂ ਵੀ ਕਿੰਨੇ ਸਾਲ ਤੋਂ ਬਈ ਬੱਚੇ ਉੱਤੇ ਆਹ ਪੂਲ ਦੇ ਵਿੱਚ ਨਹਾ ਸਕਦੇ, ਇਹਦੀ ਕੋਈ ਹੈਗੀ ਏਜ ਲਿਮਟ?
ਇਹ ਤਾਂ ਜਿਸ ਤਰ੍ਹਾਂ ਇਹ ਤਾਂ ਵੱਡਿਆਂ ਲਈ ਹੁੰਦਾ ਕਿਉਂਕਿ ਇਹਦੇ ਵਿੱਚ ਪਾਣੀ ਤਕਰੀਬਨ ਸਾਢੇ ਚਾਰ ਫੁੱਟ ਦੇ ਕਰੀਬ ਹੁੰਦਾ।
ਜੀ
ਜੇ ਕਈ ਲੋਕ ਡਿਮਾਂਡ ਆ ਜਾਂਦੀ ਹੈ ਲੋਕਾਂ ਦੀ ਵੀ ਪਾਣੀ ਜ਼ਿਆਦਾ, ਤਾਂ ਕਿਉਂਕਿ ਫਰੈਸ਼ ਵਾਟਰ ਆ, ਮੋਟਰਾਂ ਵੱਡੀਆਂ ਲੱਗੀਆਂ ਹੋਈਆਂ ਨੇ ਤੇ ਨਾਲ ਹੀ ਪੰਦਰਾਂ ਵੀਹ ਮਿੰਟ ਅੱਧਾ ਘੰਟਾ ਲੱਗਦਾ ਤੇ ਪਾਣੀ ਜ਼ਿਆਦਾ ਵੀ ਕਰ ਦਈਦਾ, ਪੰਜ ਫੁੱਟ ਵੀ ਹੋ ਜਾਂਦਾ।
ਜੀ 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 ਵੀ ਇੱਕ ਗੱਲ ਯਾਰ ਮੈਂ ਤੁਹਾਨੂੰ ਇਹੀ ਕਹਿਣਾ ਚਾਹੂੰਗਾ ਵੀ ਇਹੋ ਜਿਹਾ ਤੁਹਾਨੂੰ ਰੇਟ ਵੀ ਕਿਤੇ ਨਹੀਂ ਮਿਲਣਾ, ਇਹੋ ਜਿਹੀ ਸਫਾਈ ਜਿਹੜੀ ਹੈ ਸਫਾਈ ਨੂੰ ਮੁੱਖ ਰੱਖ ਕੇ ਚੱਲਦੇ ਆ ਨਾ, ਉਹ ਵੀ ਤੁਹਾਨੂੰ ਕਿਤੇ ਨਹੀਂ ਮਿਲਣੀ। ਕੁਆਲਿਟੀ ਵੀ ਮਿਲੂਗੀ ਪੂਰੀ ਤੇ ਰੇਟ ਵੀ ਤੁਹਾਨੂੰ ਪੂਰਾ ਜਾਇਜ਼ ਮਿਲੂਗਾ। ਇਹੋ ਜਿਹਾ ਰੇਟ ਤੁਸੀਂ ਚਾਹੇ ਪੰਜ ਦਸ ਪੂਲਾਂ ਤੋਂ ਪੁੱਛ ਕੇ ਆ ਜਾਓ ਵੀ ਆਹ ਰੇਟ ਦੇ ਵਿੱਚ ਜੇ ਕੋਈ ਤੁਹਾਨੂੰ ਅੰਦਰ ਵੜਨ ਦੇ ਦੇ, ਇਹ ਰੇਟ ਦੇ ਵਿੱਚ ਤੁਹਾਨੂੰ ਕਿਤੋਂ ਵੀ ਮੰਨ ਕੇ ਚਲੋ ਨਹੀਂ ਮਿਲਣਾ ਨਾ। ਇੱਧਰਲੇ ਪਾਸੇ ਫੈਮਿਲੀ ਵਾਲਾ ਤਾਂ ਬਣਿਆ ਹੋਇਆ।
ਤੇ ਇੱਕ ਮੈਂ ਤੁਹਾਨੂੰ ਹੋਰ ਪਲੱਸ ਜਿਹੜਾ ਇਹਦੇ ਵਿੱਚ ਸੀਗਾ, ਜਿਸ ਤਰ੍ਹਾਂ ਇਹ ਫੈਮਿਲੀ ਪੂਲ ਛੋਟਾ ਪੂਲ ਆ ਜਿਹੜਾ, ਇਹਦਾ ਪਾਣੀ ਤਕਰੀਬਨ ਇੱਥੇ ਫਿਲਟਰ ਲੱਗਿਆ ਹੋਇਆ।
ਜੀ ਜੀ ਜੀ
ਆਪਣੇ ਲੋਕ ਪੂਲ ਤਾਂ ਬਣਾ ਲੈਂਦੇ ਨੇ, ਲੇਕਿਨ ਫਿਲਟਰ ਵਾਲਾ ਸਰਕਾਰੀ ਪੂਲਾਂ ਦੇ ਵਿੱਚ ਤਾਂ ਹੋ ਸਕਦਾ ਜਿਹੜੇ ਕਾਰਪੋਰੇਸ਼ਨ ਵਗੈਰਾ ਦੇ ਹੁੰਦੇ, ਲੇਕਿਨ ਸਾਡੇ ਤੁਸੀਂ ਇੱਥੇ ਦੇਖੋਗੇ ਅੰਦਰ ਅਸੀਂ ਫਿਲਟਰ ਵੀ ਲਾਇਆ ਹੋਇਆ।
ਜੀ ਜੀ ਠੀਕ ਹੈ ਜੀ ਜੀ।
ਜੇ ਪਾਣੀ ਦੀ ਕੋਈ ਸਮੱਸਿਆ ਹੁੰਦੀ ਹੈ ਫਿਲਟਰ ਚਲਾ ਦਿਓ ਤਾਂ ਘੰਟੇ ਦੋ ਘੰਟੇ 'ਚ ਸਾਫ਼ ਵੀ ਹੋ ਜਾਂਦਾ।
ਓਕੇ, ਜੇ ਕੋਈ ਪਾਣੀ ਦੀ ਸਮੱਸਿਆ ਹੁੰਦੀ।
ਵੈਸੇ ਤਾਂ ਹਫ਼ਤੇ 'ਚ ਦੋ ਵਾਰੀ ਅਸੀਂ ਪਾਣੀ ਚੇਂਜ ਹੀ ਕਰ ਦਿੰਦੇ ਹਾਂ,
ਠੀਕ ਹੈ ਜੀ। ਅੱਛਾ, ਹਫ਼ਤੇ ਦੇ ਵਿੱਚ ਵਿੱਚ ਪਾਣੀ ਚੇਂਜ ਹੋ ਜਾਂਦਾ।
ਦੋ ਵਾਰੀ।
ਅੱਛਾ, ਹਫ਼ਤੇ ਦੋ ਵਾਰੀ ਪਾਣੀ ਚੇਂਜ ਕਰਦੇ ਹੋ ਜੀ। ਬਾਕੀ ਤੁਹਾਨੂੰ ਇਹੋ ਜਿਹੀਆਂ ਫੈਸਿਲਿਟੀਆਂ ਯਾਰ ਮੈਨੂੰ ਨਹੀਂ ਲੱਗਦਾ ਕਿਸੇ ਹੋਰ ਥਾਂ ਮਿਲਣਗੀਆਂ। ਚਾਹੇ ਤੁਸੀਂ ਆਪਦੀ ਫੈਮਿਲੀ ਦੇ ਨਾਲ ਆਉਣਾ ਹੋਵੇ, ਚਾਹੇ ਤੁਸੀਂ ਇਕੱਲਿਆਂ ਨੇ ਆਉਣਾ ਹੋਵੇ, ਜਿਵੇਂ ਮਰਜ਼ੀ ਆਓ, ਤੁਹਾਨੂੰ ਤੁਹਾਡੀ ਪ੍ਰਾਈਵੇਸੀ ਦਾ ਖਿਆਲ ਵੀ ਪੂਰਾ ਰੱਖਿਆ ਜਾਊਗਾ ਤੇ ਤੁਹਾਡੀ ਸੇਫਟੀ ਦਾ ਖਿਆਲ ਵੀ ਪੂਰਾ ਰੱਖਿਆ ਜਾਊਗਾ ਨਾ। ਇੱਧਰਲੇ ਪਾਸੇ ਜਿਵੇਂ ਜੇ ਅਲੱਗ ਤੋਂ ਕੁਝ ਲੈਣਾ ਹੋਵੇ, ਜੈਕਟ ਲੈਣੀ ਹੋਵੇ, ਉਹ ਵੀ ਸਿਸਟਮ ਹੋ ਜਾਂਦਾ ਜੀ।
ਹਾਂਜੀ ਹਾਂਜੀ ਹਾਂਜੀ, ਜਿਵੇਂ ਟਿਊਬ, ਜੈਕਟ, ਕੋਈ ਖੇਡਣ ਲਈ ਬੱਚਿਆਂ ਨੇ ਬਾਲ ਲੈਣੀ ਆ, ਸਮਾਨ ਰੱਖਣ ਲਈ ਲੋਕਰ, ਤੇ ਐਨਕ ਹੁੰਦੀ ਹੈ, ਕਈ ਜ਼ਿਆਦਾ ਸ਼ੌਕੀਨ ਹੁੰਦੇ ਨੇ ਵੀ ਉਹ ਐਨਕਾਂ ਲਾ ਕੇ ਨਹਾਉਂਦੇ ਨੇ।
ਟਿਊਬਾਂ ਲੈਣੀਆਂ ਤੁਸੀਂ, ਜੈਕਟ ਲੈਣੀ ਜੀ ਜੀ। ਲਓ ਜੀ, ਸਾਰਾ ਕੁਝ ਹੀ ਆ ਬਾਈ ਇੱਥੇ।
ਹਾਂਜੀ
ਕਿਹੜੀ ਚੀਜ਼, ਕੋਈ ਇਹੋ ਜਿਹੀ ਚੀਜ਼ ਨਹੀਂ ਜਿਹੜੀ ਤੁਹਾਨੂੰ ਇੱਥੇ ਨਹੀਂ ਮਿਲੂਗੀ। ਤੇ ਮਾੜਾ ਜਿਹਾ ਕੰਟੈਕਟ ਨੰਬਰ ਬੋਲ ਦਿਓ ਜੀ।
ਹਾਂਜੀ, ਜੇ ਪਾਰਟੀ ਵਗੈਰਾ ਲਈ ਜਾਂ ਕਿਸੇ ਵੈਸੇ ਵੀ ਕੋਈ ਇਨਕੁਆਇਰੀ ਕਰਨ ਲਈ ਹੈ, ਜਿਵੇਂ ਉਹ ਨੰਬਰ ਹੈ ਸਾਡਾ ਚੁਰਾਨਵੇਂ ਸੱਤ ਸੌ ਇਕਿਆਸੀ ਡਬਲ ਜ਼ੀਰੋ ਡਬਲ ਜ਼ੀਰੋ ਪੰਜ, ਤੇ ਦੂਸਰਾ ਨੰਬਰ ਹੈਗਾ ਅਠਾਨਵੇਂ ਇੱਕ ਸੌ ਚਾਲੀ ਇਕੱਤੀ ਤਿੰਨ ਸੌ ਗਿਆਰਾਂ।
ਜੀ ਜੀ ਜੀ, ਇਹ ਨੰਬਰ ਤੇ ਠੀਕ ਹੈ ਜੀ। ਤੇ ਇਹ ਨੰਬਰ ਤੇ ਸੰਪਰਕ, ਕੋਈ ਐਂ ਤਾਂ ਨਹੀਂ ਹੁੰਦਾ ਵੀ ਆਹ ਦਿਨ ਬੰਦ ਰਹਿੰਦਾ, ਕੋਈ ਚੱਕਰ ਤਾਂ ਨਹੀਂ ਇੱਦਾਂ?
ਨਹੀਂ, ਕੋਈ ਦਿਨ ਨਹੀਂ ਹੈ, ਸਿਰਫ ਇੱਕ ਸ਼ੁੱਕਰਵਾਰ ਨੂੰ ਬਾਰਾਂ ਕੁ ਵਜੇ ਤੱਕ ਫਿਰ, ਕਿਉਂਕਿ ਅਸੀਂ ਪਾਣੀ ਚੇਂਜ ਕਰਦੇ ਹਾਂ ਉਸ ਦਿਨ, ਉਸ ਦਿਨ ਬਾਰਾਂ ਵਜੇ ਤੋਂ ਫਿਰ ਬਾਰਾਂ ਵਜੇ ਤੱਕ ਥੋੜ੍ਹਾ ਪਾਣੀ ਘੱਟ ਹੁੰਦਾ।
ਜੀ ਜੀ ਜੀ। ਬਈ ਇੱਕ ਵਾਰ ਤੁਹਾਨੂੰ ਐਂ ਕਹਿਣਾ ਵੀ ਚਲੋ ਬਈ ਜੇ ਕਿਸੇ ਨੇ ਆਉਣਾ ਸ਼ੁੱਕਰਵਾਰ ਨੂੰ, ਕਿਹਨਾਂ ਫੋਨ ਫਾਨ ਲਾ ਕੇ ਭਾਵੇਂ ਆ ਜਾਓ, ਨਹੀਂ ਤਾਂ ਤੁਹਾਨੂੰ ਆਉਣ ਦੀ ਕੋਈ ਚੱਕਰ ਹੀ ਹੈ ਨਹੀਂਗਾ, ਕਿਉਂਕਿ ਬਾਰਾਂ ਵਜੇ ਤੋਂ ਬਾਅਦ ਇਹਨਾਂ ਨੇ ਪਾਣੀ ਚੇਂਜ ਕਰਨਾ ਹੁੰਦਾ ਸ਼ੁੱਕਰਵਾਰ ਨੂੰ, ਉਦੋਂ ਉਦੋਂ ਬਾਰਾਂ ਵਜੇ ਤੱਕ।
ਹਾਂ, ਜਦੋਂ ਮਰਜ਼ੀ ਆਓ, ਬਾਰਾਂ ਵਜੇ ਤੱਕ, ਦੁਪਹਿਰੇ ਬਾਰਾਂ ਇੱਕ ਵਜੇ ਤੱਕ ਪਾਣੀ ਦੁਬਾਰਾ ਭਰ ਦਿੰਦੇ ਹਾਂ।
ਅੱਛਾ, ਬਾਰਾਂ ਵਜੇ ਤੋਂ ਬਾਅਦ ਚਾਲੂ ਹੋ ਜਾਂਦਾ।
ਉਹ ਸਫਾਈ ਹੁੰਦੀ ਹੈ ਪ੍ਰੋਪਰ ਪੂਲ ਦੀ।
ਠੀਕ ਹੈ ਠੀਕ ਹੈ ਠੀਕ।
ਹਾਂ,
ਸ਼ੇਅਰ ਕਰ ਦਿਓ ਜੀ ਦੱਬ ਕੇ ਤੇ ਜਰੂਰ ਆਇਓ ਬਾਈ। ਮੈਂ ਕਹਿੰਦਾ ਵੀ ਕਈ ਵਾਰ ਤਾਂ ਆਪਾਂ ਇਹੋ ਜਿਹੀ ਵੀਡੀਓ ਐਂ ਪਾ ਦਿੰਦੇ ਆ ਵੀ ਰੇਟ ਬਹੁਤ ਘੱਟ ਆ ਬਈ, ਉੱਥੇ ਜਾ ਕੇ ਪਤਾ ਲੱਗਦਾ, ਪਰ ਇੱਥੇ ਯਾਰ ਤੁਹਾਨੂੰ ਬਾਕੀ ਚੀਜ਼ ਘੱਟ ਮਿਲੂਗੀ, ਰੇਟ ਹਨਾ ਬਾਕੀ ਘੱਟ ਮਿਲੂਗਾ। ਬਾਕੀ ਪਲੱਸ ਪੁਆਇੰਟ ਇਹਨਾਂ ਮੈਂ ਤੁਹਾਨੂੰ ਦੱਸ ਦਿੱਤੇ ਜਿਹੜੀਆਂ ਜਿਹੜੀਆਂ ਤੁਹਾਨੂੰ ਸੁਵਿਧਾਵਾਂ ਇੱਥੇ ਮਿਲਣਗੀਆਂ। ਸ਼ੇਅਰ ਕਰ ਦਿਓ। ਧੰਨਵਾਦ, ਮਿਹਰਬਾਨੀ, Thank you.
ਓਕੇ ਜੀ।